ਪਿਛਲੇ ਦਿਨੀ ਪਠਾਨਕੋਟ ਦੇ ਜਲੰਧਰ ਕੌਮੀ ਮਾਰਗ ਤੇ ਹੋਏ ਇੱਕ ਕਤਲ ਕੇਸ ਦੇ ਗੁੱਥੀ ਨੂੰ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਹੈ ਜਿੱਥੇ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪਹਿਲਾਂ ਹੀ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਉੱਥੇ ਹੀ ਹੁਣ ਪੁਲਿਸ ਨੇ ਇਸ ਸਾਰੇ ਕਤਲकांड ਦੇ ਮਾਸਟਰਮਾਈਂਡ ਨੂੰ ਬੰਗਲੌਰੂ 에য়ারਪੋਰਟ ਤੋਂ ਗ੍ਰਿਫਤਾਰ ਕੀਤਾ ਹੈ ਪੁਲਿਸ ਮੁਤਾਬਕ ਫੜੇ ਗਏ ਦੋਸ਼ੀ ਭਾਨੂ ਪ੍ਰਤਾਪ ਨੇ ਹੀ ਕਤਲ ਦੇ ਲਈ ਦੋਸ਼ੀਆਂ ਨੂੰ 2.5 ਲੱਖ ਰੁਪਏ ਦਿੱਤਾ ਸੀ ਸਰ ਕਰ ਚੁੱਕਾ ਉਹਦਾ ਵਹੀਕਲ ਪਲੱਸ ਉਸ ਤੋਂ ਜਿਹੜਾ ਹੈਗਾ ਆ ਪਹਿਲਾਂ 2 ਲੱਖ ਰੁਪਇਆ ਜਿਹੜੀ ਕਿ ਉਹਨੂੰ ਰਿਵਾਰਡ ਮਨੀ ਮਿਲੀ ਆ ਮਯੰਕ ਮਹਾਜਨ ਨੂੰ ਕਤਲ ਕਰਨ ਲਈ ਉਹ ਬਰਾਮਦ ਹੋਈ ਆ ਤੇ 52500 ਜਿਹੜੇ ਹੈਗੇ ਆ ਉਹ ਕੱਲ ਬਰਾਮਦ ਹੋਏ ਆ ਇਹਦੇ ਵਿੱਚ ਅਸੀਂ ਮੇਨ ਜਿਹੜਾ ਆ ਸਾਜ਼ਿਸ਼ ਕਰਤਾ ਜਾਂ ਮੇਨ ਦੋਸ਼ੀ ਆ ਉਹ ਭਾਨੂੰ ਪ੍ਰਤਾਪ ਸਿੰਘ ਆ ਜਿਹੜਾ ਕਿ ਜੰਮੂ ਕਸ਼ਮੀਰ ਕਠੂਆ ਡਿਸਟ੍ਰਿਕਟ ਦਾ ਰਹਿਣ ਵਾਲਾ ਆ ਔਰ ਇਸ ਦੇ ਜਿਹੜੇ ਇਹ ਮਿਆਂਕਮਾ ਜੰਦੇ ਨਾਲ ਮਤਭੇਦ ਹੈਗੇ ਆ ਉਹ ਮਤਭੇਦ ਇੱਥੇ ਤੱਕ ਸੀਮਤ ਨਹੀਂ ਹੈ ਉਹ ਮਤਭੇਦ ਲੜਾਈ ਝਗੜੇ ਫੌਜਦਾਰੀਆਂ ਅ ਅਲੱਗ-ਅਲੱਗ ਸਰਕਾਰੀ ਅਦਾਰਿਆਂ ਦੇ ਵਿੱਚ ਚੱਲ ਰਹੇ ਕੇਸ ਐਨਜੀਟੀਵੀ ਦੇ ਚੱਲ ਰਹੇ ਕੇਸ ਤੇ ਹੋਰ ਜਿਹੜੇ ਹੈਗੇ ਆ ਅ ਜਿਹੜੇ ਮਹਿਕਮੇ ਸੈਂਟਰਲ ਗਵਰਨਮੈਂਟ ਦੇ ਆ ਉਹਨਾਂ ਦੇ ਵਿੱਚ ਚੱਲ ਰਹੇ ਕੇਸ ਸਾਰੇ ਉਸ ਪਿੱਛੇ ਰੌਸ਼ਨੀ ਪਾਉਂਦੇ ਆ ਕਿ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਲਿਟੀਗੇਸ਼ਨ ਬਹੁਤ ਜ਼ਿਆਦਾ ਸੀਗੀ ਔਰ ਉਹਦੇ ਤੱਥਾਂ ਤੇ ਸਬੂਤ ਸਾਡੇ ਪਾਸ ਕਾਫੀ ਨਹੀਂ ਤਥਾ ਸਬੂਤਾਂ ਤੇ ਹੋਰ ਜਿਹੜੇ ਹੈਗੇ ਆ ਪੁਸ਼ਗਿਸ਼ ਦੇ ਆਧਾਰਤ ਇਹ ਜਿਹੜਾ ਦੋਸ਼ੀ ਆ ਭਾਨੂੰ ਪ੍ਰਤਾਪ ਸਿੰਘੇ ਨਾਮਜ਼ਦ ਕਰ ਲਿਆ ਗਿਆ ਸੀਗਾ ਉਸ ਤੋਂ ਬਾਅਦ ਨਾਮਜ਼ਦ ਦੋਸ਼ੀ ਭਾਨੂੰ ਪ੍ਰਤਾਪ ਸਿੰਘ ਨੂੰ ਜਿਹੜਾ ਹੈਗਾ ਆ ਅੱਜ ਸਵੇਰੇ ਯਾਨੀ ਕਿ ਕੱਲ ਦੀ ਤੇ ਅੱਜ ਦੀ ਰਾਤ ਨੂੰ ਕੈਂਪੇਗੋੜਾ ਇੰਟਰਨੈਸ਼ਨਲ 에ਅਰਪੋਰਟ ਬੈਂਗਲੁਰੂ ਤਲੰਗਣਾ ਸਟੇਟ ਤੋਂ ਜਿਹੜਾ ਹੈਗਾ ਆ ਤਲੰਗਣਾ ਪੁਲਿਸ ਦੇ ਸਹਿਯੋਗ ਦੇ ਨਾਲ ਪਠਾਨਕੋਟ ਪੁਲਿਸ ਨੇ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਇਹਨੂੰ ਜਹਾਜ਼ ਤੋਂ 에어 ਇੰਡੀਆ ਦੀ ਫਲਾਈਟ ਤੋਂ ਉਤਰਦਿਆਂ ਹੋਇਆ ਜਿਹੜਾ ਹੈਗਾ 에어ਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਇਹ ਦੋਸ਼ੀ ਪਹਿਲਾਂ ਜਿਸ ਦਿਨ ਮਰਡਰ ਹੁੰਦਾ ਉਸ ਦਿਨ ਹੀ ਪੰਜਾਬ ਨੂੰ ਇਹ ਇੱਥੋਂ ਛੱਡ ਜਾਂਦਾ ਛੱਡਣ ਤੋਂ ਬਾਅਦ ਇਹ ਚੱਕਮਾ ਦੇਣ ਲਈ ਸਮੇਤ ਪਰਿਵਾਰ ਆਪਣੇ ਜੈਪੁਰ ਚਲੇ ਜਾਂਦਾ ਹੈ ਜੈਪੁਰ ਤੱਕ ਸਾਨੂੰ ਤਕਨੀਕੀ ਥਾਜ਼ਾਦਨ ਰਾਈ ਸੂਚਨਾਵਾਂ ਪ੍ਰਾਪਤ ਹੋਣ ਤੇ ਇੱਕ ਪਾਰਟੀ ਸਾਡੀ ਜਿਹੜੀ ਹੈ ਜੈਪੁਰ ਜਾਂਦੀ ਹੈ ਪੁਲਿਸ ਪਾਰਟੀ ਜੋ ਹੀ ਇਹ ਪਾਰਟੀ ਪਹੁੰਚਦੀ ਹੈ ਉੱਥੋਂ ਫਰਦਰ ਇਹ ਚਕਮਾ ਦੇਣ ਲਈ ਬੈਂਗਲੁਰੂ ਜਿਹੜਾ ਹੈਗਾ ਉਹ ਫਲਾਈਟ ਫੜ ਲੈਂਦਾ 에ਅਰ ਇੰਡੀਆ ਦੀ ਸੋ ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਹਾਈਲਾਈਟ ਕੀਤਾ ਹੋਇਆ ਹੈਗਾ ਸਾਡੇ ਸੀਨੀਅਰ ਆਫੀਸਰਜ਼ ਉਹਨਾਂ ਦੀ ਮਦਦ ਦੇ ਨਾਲ ਤੇ ਇੰਟਰ ਸਟੇਟ ਸਾਡੀ ਜਿਹੜੀ ਹੈਗੀ ਆ ਕੋਆਰਡੀਨੇਸ਼ਨ ਦੇ ਨਾਲ ਇਹਨੂੰ ਜਿਹੜਾ ਹੈਗਾ ਆ ਉਹ ਉੱਥੋਂ ਕੈਂਪੇਗੋੜਾ ਇੰਟਰਨੈਸ਼ਨਲ 에ਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ ਇਹਦੀ ਜਿਹੜੀ ਕਾਨੂੰਨਨ ਕਾਰਵਾਈ ਹੈਗੀ ਹੈ ਅਦਾਲਤੀ ਕਾਰਵਾਈ ਆ ਉਹ ਕੰਪੇਗੋੜਾ ਇੰਟਰਨੈਸ਼ਨਲ 에ਰਪੋਰਟ ਨੂੰ ਲੱਗਦੇ ਹੋਏ ਪੁਲਿਸ ਜਿਹੜਾ ਹੈਗਾ ਉਹਨਾਂ ਦੀ ਅਦਾਲਤ ਹੈਗੀ ਆ ਉੱਥੇ ਚੱਲ ਰਹੀ ਆ ਉਸ ਤੋਂ ਬਾਅਦ ਇਹਨੂੰ ਟ੍ਰਾਂਜ਼ਿਟ ਰਿਮਾਂਡ ਰਹੀਂ ਜਿਹੜਾ ਹੈਗਾ ਆ ਉਹ ਪਠਾਨਕੋਟ ਲਿਆਂਦਾ ਜਾਏਗਾ ਸਰ ਅਨਦਰ ਦੋ ਦੋਸ਼ੀ ਅਜੇ ਹੋਰ ਰਹਿੰਦੇ ਨੇ ਸ਼ਮਸ਼ੀਰ ਸਿੰਘ ਸ਼ੇਰਾ ਤੇ ਜਤਿੰਦਰ ਉਰਫ ਕੱਟੂ ਇਹਨਾਂ ਨੂੰ ਅਸੀਂ ਸਿਰ ਤੋੜ ਜਤਨ ਕਰ ਰਹੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤ ਕੀਤਾ ਜਾਂ ਗ੍ਰਿਫਤਾਰ ਕੀਤਾ ਜਾ ਸਕੇ